ਬਾਅਦ 'ਚ ਹੈ ਕਣਕ ਦਾ ਵਿੱਚ ਪਾਣੀ ਲਾਉਣਾ, ਕਿਉਂਕਿ ਪਾਣੀ ਜਿਹੜਾ ਕਣਕ ਦਾ ਵਿੱਚ ਤੁਹਾਨੂੰ ਬੜਾ ਦੇਖ ਕੇ ਲਾਉਣਾ ਪਊਗਾ। ਅਗਰ ਤਾਂ ਤੁਸੀਂ ਪਰਾਲੀ ਵਿੱਚ ਰੱਖੀ ਹੈ, ਫਿਰ ਤਾਂ ਪਹਿਲਾ ਪਾਣੀ ਜਿਹੜਾ ਆ ਉਹ ਥੋੜ੍ਹਾ ਜਿਹਾ ਲੇਟ ਹੀ ਲੱਗੂਗਾ, 35-40 ਦਿਨ 'ਤੇ। ਬਾਕੀ ਵਾਲੇ ਪਾਣੀ ਤੁਹਾਨੂੰ ਗਿੱਲ ਦੇਖ ਕੇ ਲਾਉਣੀ ਪਊਗੀ। ਲੇਕਿਨ ਰਿਵਾਇਤੀ ਬਿਜਾਈ ਦੇ ਵਿੱਚ ਜੇਕਰ ਤੁਸੀਂ ਅਕਤੂਬਰ ਲਾਸਟ ਜਾਂ ਨਵੰਬਰ 'ਚ ਕਰਤੀ ਹੈ, ਪਹਿਲਾ ਜਿਹੜਾ ਤੀਜੇ ਚੌਥੇ ਹਫ਼ਤੇ ਦਾ ਵਿੱਚ ਪਹਿਲਾ ਪਾਣੀ ਲੱਗੂਗਾ, ਉਹ ਵੀ ਤੁਹਾਨੂੰ ਵਾਣ ਦੇਖਣਾ ਪਊਗਾ। ਸਿੱਲ ਹੋ ਗਈ, ਗਿੱਲ ਹੋ ਗਈ ਤਾਂ ਫਿਰ ਪਾਣੀ ਲਾਉਣ ਦੀ ਲੋੜ ਨਹੀਂ ਹੁੰਦੀ, ਮੀਂਹ ਪੈ ਗਿਆ ਤਾਂ ਵੀ ਲੋੜ ਨਹੀਂ। ਲੇਕਿਨ ਜੇਕਰ ਤੁਹਾਨੂੰ ਲੱਗ ਰਿਹਾ ਤੀਜੇ ਚੌਥੇ ਹਫ਼ਤੇ ਦਾ ਵਿੱਚ ਜਿਹੜਾ ਹੈ ਪਹਿਲਾ ਪਾਣੀ ਉਹ ਕਣਕ ਮੰਗ ਲੈਂਦੀ ਹੈ। ਉਹਦੇ ਬਾਅਦ 'ਚ ਜਿਹੜੇ ਪਾਣੀ ਲੱਗਣੇ ਨੇ ਦੂਜਾ ਤੀਜਾ 5-6 ਹਫ਼ਤੇ 'ਚ। ਮੇਨ ਜਿਹੜਾ ਪਾਣੀ ਹੈ ਜਿਹੜਾ ਆਪਣਾ ਨਵੰਬਰ ਤੋਂ ਲੈ ਕੇ ਦਸੰਬਰ ਜਨਵਰੀ ਤੱਕ ਹੈ, ਉਹ ਪਾਣੀ ਥੋੜ੍ਹਾ ਜਿਹਾ ਰੋਕ ਕੇ ਰੱਖਣਾ, ਸਿੱਲ ਦੇਖ ਕੇ ਹੀ ਲਾਉਣਾ, ਕਿਉਂਕਿ ਕਣਕ ਇੱਕ ਐਸੀ ਫਸਲ ਹੈ, ਤੁਸੀਂ ਦੇਖੋਗੇ ਕਿ ਜੇਕਰ ਤੁਸੀਂ ਲੇਜ਼ਰ ਮਾਰਿਆ ਕਿ ਜਗ੍ਹਾ ਨੀਵੀਂ ਰਹਿ ਗਈ, ਉੱਥੇ ਪਾਣੀ ਮਾੜਾ ਜਿਹਾ ਖੜ੍ਹ ਗਿਆ, ਦੋਗੀ ਪੈ ਜਾਂਦੀ ਹੈ। ਅਤੇ ਉਹ ਸਾਹਮਣੇ ਲੱਗਦਾ ਕਿ ਕਹਿੰਦੇ ਜੀ ਯੂਰੀਏ ਦੀ ਘਾਟ ਆ ਗਈ। ਉਹ ਯੂਰੀਏ ਦੀ ਘਾਟ ਤਾਂ ਆਉਂਦੀ ਆਉਂਦੀ ਹੈ, ਕਿਉਂਕਿ ਜਿਸ ਟਾਈਮ ਉਹਨੂੰ ਹਵਾ ਨਹੀਂ ਲੱਗਦੀ, ਉਹ ਯੂਰੀਆ ਚੱਕਦੀ ਨਹੀਂ ਜ਼ਮੀਨ 'ਚ ਅਤੇ ਉਹ ਪੀਲੀ ਪੈ ਜਾਂਦੀ ਹੈ। ਇਸ ਕਰਕੇ ਫਿਰ ਸਾਨੂੰ ਸਪਰੇਅ ਕਰਨਾ ਪੈਂਦਾ ਜਾਂ ਉਹ ਕਰਨਾ ਪੈਂਦਾ। ਹਾਂ, ਜਿਹੜੀ ਅੱਗੇ ਜਿਹੜੀ ਮਾਰਚ ਦਾ ਵਿੱਚ ਪਾਣੀ ਲਾਉਣਾ ਉਹ ਬਹੁਤ ਜ਼ਰੂਰੀ ਹੈ, ਕਿਉਂਕਿ ਮਾਰਚ ਦਾ ਵਿੱਚ ਹੁਣ ਸਾਡਾ ਸਮੇਂ ਦਾ ਵਿੱਚ ਜਿਹੜਾ ਆ ਟੈਂਪਰੇਚਰ ਇੱਕਦਮ ਵੱਧ ਜਾਂਦਾ ਹੈ। ਟੈਂਪਰੇਚਰ ਵਧਣੇ ਕਰਕੇ ਜਿਹੜਾ ਆਪਣਾ ਦਾਣੇ ਦੀ ਭਰਾਈ ਹੋਣੀ ਹੈ ਉਹ ਘੱਟਦੀ ਹੈ। ਇਸ ਲਈ ਸਾਨੂੰ ਮਾਰਚ ਦਾ ਲਾਸਟ ਹਫ਼ਤੇ ਦਾ ਵਿੱਚ ਇੱਕ ਪਾਣੀ ਪੱਕਾ ਲਾਉਣਾ ਚਾਹੀਦਾ ਜੇਕਰ ਸਾਡਾ ਟੈਂਪਰੇਚਰ ਬਹੁਤ ਜ਼ਿਆਦਾ ਹੁੰਦਾ, ਕਿਉਂਕਿ ਅਗਰ ਤੁਹਾਡਾ ਦਾਣਾ ਵਧੀਆ ਬਣੂਗਾ ਤਾਂ ਤੁਹਾਡਾ ਝਾੜ ਵੀ ਵਧੀਆ ਬਣੂਗਾ। ਹਾਂ, ਜੇਕਰ ਤੁਸੀਂ ਉਹ ਪਾਣੀ, ਇੱਕ ਚੀਜ਼ ਹਮੇਸ਼ਾ ਧਿਆਨ ਰੱਖਣੀ ਹੈ ਕਿ ਹਵਾ ਦੇਖ ਕੇ ਲਾਉਣੀ ਹੈ, ਮੌਸਮ ਦੇਖ ਕੇ ਲਾਉਣੀ ਹੈ, ਮੌਸਮ ਖਰਾਬ ਨਾ ਹੋਵੇ। ਇਹ ਨਾ ਹੋਵੇ ਕਿ ਪਾਣੀ ਲਾ ਤਾਂ ਦਿੱਤਾ, ਕਣਕ ਸਾਰੀ ਡਿੱਗ ਪਈ, ਇੰਨਾ ਫਾਇਦਾ ਪਾਣੀ ਦਾ ਨਹੀਂ ਹੋਣਾ ਜਿੰਨਾ ਨੁਕਸਾਨ ਡਿੱਗਣ ਕਰਕੇ ਹੋ ਜਾਣਾ ਉਹਦਾ। ਅਤੇ ਇਸ ਕਰਕੇ ਉਹ ਲਾਸਟ ਵਾਲਾ ਪਾਣੀ ਹਮੇਸ਼ਾ ਇੱਕ ਹਫ਼ਤਾ ਤੁਹਾਡਾ ਕਲੀਅਰ ਮੌਸਮ ਹੋਏ ਅਤੇ ਉਸੀ ਟਾਈਮ ਜਿਹੜਾ ਆ ਉਹਨੂੰ ਲਾਓ। ਦੂਜਾ, ਜੇਕਰ ਹੈ ਕਿ ਤੁਹਾਨੂੰ ਲੱਗ ਰਿਹਾ ਕਿ ਜ਼ਿਆਦਾ ਗਰਮੀ ਹੈ ਤਾਂ ਅਸੀਂ ਪੋਟੈਸ਼ੀਅਮ ਨਾਈਟ੍ਰੇਟ 13-0-45 ਦੇ ਨਾਂ ਦਾ ਜਿਹੜਾ ਆਪਣਾ ਖਾਦ ਇੱਕ ਆਉਂਦੀ ਹੈ, ਉਹਦੇ ਸਪਰੇਅ ਕਰ ਸਕਦੇ ਹਾਂ। 2% ਸਪਰੇਅ, ਯਾਨੀ ਕਿ 4 ਕਿੱਲੋ 200 ਲੀਟਰ ਪਾਣੀ 'ਚ ਪਾਓ ਅਤੇ ਉਹਦੇ ਦੋ ਸਪਰੇਅ ਕਰ ਦਿਓ, ਇੱਕ ਗੋਬ 'ਤੇ ਕਰ ਦਿਓ ਅਤੇ ਇੱਕ ਬੂਰ ਪੈਣ 'ਤੇ ਕਰ ਦਿਓ, ਅਤੇ ਤੁਹਾਡਾ ਜਿਹੜਾ ਝਾੜ 'ਚ ਉੱਥੇ ਵੀ ਫਰਕ ਪਊਗਾ। ਇੱਕ ਤਾਂ ਉਹ ਜੇਕਰ ਗਰਮੀ ਵੱਧਦੀ ਵੀ ਹੈਗਾ ਤਾਂ ਵੀ ਉਹਦੇ ਅਸਰ ਨੂੰ ਰੋਕਦਾ ਅਤੇ ਦੂਜਾ ਜਿਹੜਾ ਆ ਉਹ ਦਾਣਾ ਮੋਟਾ ਕਰਦਾ। ਇਸ ਕਰਕੇ ਉਹ ਸਪਰੇਅ ਵੀ ਜਿਹੜੇ ਨੇ ਇਹਨਾਂ 'ਚ ਕਰੋ।